ਭਾਜੀ, ਉਹ ਇੱਕ cycle ਤੇ ਸੀ ਬੰਦਾ, ਉਹਨੂੰ ਲੈ ਕੇ ਗਈ ਆ ਆਪਣੀ ਐਫ ਆਰ ਜਿਹੜੀ ਨਵੀਂ ਪੁਲ ਫੋਰਸ ਬਣੀ ਆ ਆਪਣੀ, ਉਹ ਲੈ ਕੇ ਗਈ ਆ ਹਸਪੀਟਲ। ਪਤਾ ਨਹੀਂ ਉਹ ਤਾਂ ਫਿਲਹਾਲ ਉਹਦੇ ਸਾਹ ਚੱਲਦੇ ਸੀਗੇ ਇੱਥੇ, ਹੁਣ ਗਾਂਹ ਦਾ ਪਤਾ ਨਹੀਂ ਪਰਮਾਤਮਾ।
ਤੇ ਜਿਹੜੇ ਆ ਗੱਡੀ ਵਾਲੇ ਬੰਦੇ ਆ?
ਇਹ ਗੱਡੀ ਵਾਲੇ ਬੰਦੇ ਸੇਫ ਆ ਜੀ ਸਾਰੇ, ਇਹ ਅ, ਤ- ਤਿੰਨ ਪਰਸਨ ਆ ਇਹ, ਉਹਦਾ ਸੇਫ ਆ।
ਉਹ ਤਾਂ ਚੜ ਰਹੇ ਆ ਉੱਥੇ, ਐਂਬੂਲੈਂਸ ਚੜ ਰਹੇ ਆ।
ਐਕਸੀਡੈਂਟ ਹੋਇਆ, ਕਿੰਨੇ ਜਣੇ ਤੁਹਾਡੇ ਕੋਲੋਂ?
ਹਾਂਜੀ ਸਰ, ਟੋਟਲ ਚਾਰ ਜਾਣੇ ਆਏ ਸਾਡੇ ਕੋਲ। ਉਹਨਾਂ 'ਚੋਂ ਇੱਕ ਜਾਣਾ ਜਿਹੜਾ ਐਸ ਐਸ ਐਫ ਫੋਰਸ ਦੁਆਰਾ ਲਿਆਂਦਾ ਗਿਆ, ਤਿੰਨ ਜਣੇ ਇੱਕ ਸੌ ਅੱਠ ਨੰਬਰ ਐਂਬ ਐਂਬੂਲੈਂਸ 'ਚ ਆਏ। ਇਹ ਐਕਸੀਡੈਂਟ ਅਰਾਊਂਡ ਪੌਣੇ ਕੁ ਛੇ ਵਜੇ ਹੋਇਆ। ਉਹਦੇ 'ਚੋਂ ਇੱਕ ਮਰੀਜ਼ ਦੀ ਮੌਤ ਹੋ ਗਈ ਮੌਕੇ 'ਤੇ ਹੀ ਅਤੇ ਤਿੰਨ ਜਿਹੜੇ ਉਹਨਾਂ ਦਾ ਇਲਾਜ ਚੱਲ ਰਿਹਾ ਅਤੇ ਪੁਲਿਸ ਨੂੰ ਇਨਫੋਰਮੇਸ਼ਨ ਕਰ ਦਿੱਤੀ ਗਈ ਹੈ।
ਤੇ ਸਰ, ਇਹਨਾਂ ਦਾ ਕੋਈ ਪਿੰਡ ਪਤਾ ਲੱਗੇ?
ਹਾਂਜੀ ਸਰ, ਜਿਹੜੇ ਤਿੰਨ ਜਾਣੇ ਨੇ ਜਿਨ੍ਹਾਂ ਦਾ ਨਾਮ ਅਵਤਾਰ ਸਿੰਘ, ਮਨਜੀਤ ਕੌਰ ਅਤੇ ਹਰਪ੍ਰੀਤ ਸਿੰਘ, ਉਹਨਾਂ ਦਾ ਪਿੰਡ ਪਤਾ ਲੱਗਾ ਇਹ ਤਹਿਸੀਲ ਭੁਲੱਥ ਹੈ ਅਤੇ ਟਾਂਡੀ ਔਲਖ ਪਿੰਡ ਦੇ ਕੇ ਦੱਸੇ ਜਾ ਰਹੇ ਆ।
ਠੀਕ ਹੈ ਸਰ।
ਹਾਂਜੀ ਹਾਂਜੀ ਅਤੇ।
ਭਾਜੀ, ਭਾਜੀ, ਇੱਥੇ ਕੋਈ ਜਾਨੀ।